BJP ਨੇ ਧੱਕਾ ਕੀਤਾ।
ਉਹ ਤਾਂ ਇਹੀ ਕਹਿੰਦੇ ਨੇ, ਕਹਿੰਦੇ ਕੇਂਦਰ ਨੇ ਧੱਕਾ ਕਰਾਇਆ।
ਸਾਡਾ ਸਟੈਂਡ ਆ ਕਿ ਅਸੀਂ Punjab ਦੇ ਹੱਕਾਂ ਨਾਲ ਖੜੇ ਹਾਂ। Punjab ਦੇ ਕੋਲ ਪਾਣੀ ਦੇਣ ਨੂੰ ਹੈ ਨਹੀਂ, ਅਸੀਂ ਬਰਾਬਰ ਸੰਘਰਸ਼ ਕਰਾਂਗੇ, ਅਸੀਂ ਕਾਨੂੰਨੀ ਚਾਰਾਜੋਈ ਕਰਾਂਗੇ, ਸਲਾਹ ਲਵਾਂਗੇ। ਵੀ ਭਲਿਆ ਮਾਨਸ ਅੱਜ ਇਹ ਗੱਲ ਕਹਿ ਰਿਹਾ ਸੀ ਕਿ ਕਾਨੂੰਨ, ਉਹ ਗੱਲ ਤਾਂ ਸੁਣ ਲੈ ਯਾਰ, ਗੱਲ ਸੁਣ ਲੈ।
ਉਹ ਤਾਂ ਉਹਨਾਂ ਨੇ ਕਿਹਾ ਨਾ ਵੀ ਕਾਨੂੰਨੀ ਕਾਰਵਾਈ ਜਿਹੜੀ ਕਰਨੀ ਹੈ ਅੱਗੇ।
ਸਟੇਜ ਤੇ ਹੀ ਪਰਫਾਰਮੈਂਸ ਦਿੰਦਾ ਸੀ, ਉਹੀ ਹੁਣ ਭਾਸ਼ਣ ਦੇਣ ਲੱਗ ਜਾਂਦਾ। ਭਾਸ਼ਣ ਦੇ ਕੇ ਸਰਕਾਰਾਂ ਚੱਲਦੀਆਂ? ਸਰਕਾਰਾਂ ਫਾਈਲਾਂ ਤੇ ਚੱਲਦੀਆਂ, ਕਾਗਜ਼ਾਂ ਤੇ ਚੱਲਦੀਆਂ, ਕਾਨੂੰਨ ਸੰਮਤ ਚੱਲਦੀਆਂ।
ਪਰ ਗਰੇਵਾਲ ਸਾਹਿਬ ਕਹਿੰਦੇ 8500 ਕਿਊਸਿਕ ਪਾਣੀ ਜੇਕਰ ਉਹ ਖੇਤੀਬਾੜੀ ਵਾਸਤੇ ਮੰਗਣਗੇ ਤਾਂ Punjab ਦੀ ਖੇਤੀਬਾੜੀ ਕਿੱਥੇ ਜਾਊ?
ਬਈ ਉਹ ਤਾਂ ਅਸੀਂ ਵੀ ਕਹਿੰਦੇ ਆ।
ਸਤਿ ਸ਼੍ਰੀ ਅਕਾਲ। Punjab ਦੇ ਪਾਣੀ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਜੇ ਅੱਜ ਸਵੇਰ ਤੋਂ ਹੀ ਗੱਲ ਕੀਤੀ ਜਾਵੇ, ਕਿਉਂਕਿ ਕੱਲ ਦੇਰ ਰਾਤ ਤੱਕ ਜਿਹੜੀ ਮੀਟਿੰਗ ਚੱਲੀ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਜ਼ਾਹਰ ਹੋ ਗਈ ਕਿ ਕੇਂਦਰ ਦੀ ਭਾਜਪਾ ਨੇ Punjab ਦੇ ਪਾਣੀ ਦੇ ਉੱਤੇ ਡਾਕਾ ਮਾਰਿਆ। ਇਹ ਆਮ ਆਦਮੀ ਪਾਰਟੀ ਅੱਜ ਪੂਰਾ ਦਿਨ ਇਸ ਗੱਲ ਨੂੰ ਲੈ ਕੇ ਜਿੱਥੇ ਪ੍ਰਚਾਰ ਪ੍ਰਸਾਰ ਕਰਿਆ, ਤਾਂ ਉਹਨਾਂ ਦਾ ਇਹ ਵੀ ਕਹਿਣਾ ਸੀ ਵੀ Punjab ਦੇ ਪਾਣੀ ਨੂੰ ਬਚਾਉਣ ਦੇ ਵਾਸਤੇ ਹਰ ਇੱਕ ਲੜਾਈ ਲੜਾਂਗੇ। ਹੁਣ ਆਲ ਪਾਰਟੀ ਮੀਟਿੰਗ ਬੁਲਾ ਲਈ ਹੈ ਤੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾ ਲਿਆ, ਪਰ ਇਹਦੇ ਉੱਤੇ BJP ਜਾਂ ਕਾਂਗਰਸ ਇਹਨਾਂ ਦੇ ਤਰਕ ਕੀ ਨੇ? ਸਾਡੇ ਨਾਲ BJP ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਨੇ। ਗਰੇਵਾਲ ਸਾਹਿਬ, ਦੇਖੀਏ Punjab ਦੇ ਪਾਣੀ ਦੇ ਉੱਤੇ ਕਹਿੰਦੇ ਡਾਕਾ ਪੈ ਗਿਆ, ਜਿਸ ਤਰ੍ਹਾਂ ਦੇ ਨਾਲ ਹਾਲਾਤ ਜਿਹੜੇ ਬਣੇ ਨੇ, ਜਦੋਂ ਕੱਲ ਮੀਟਿੰਗ ਹੋਈ ਸਿੱਧੇ ਹੀ ਸ਼ਬਦ ਵਰਤੇ ਬਰਿੰਦਰ ਗੋਇਲ ਨੇ, ਮੰਤਰੀ ਨੇ, ਕਹਿੰਦੇ ਧੌਣ ਤੇ ਗੋਡਾ ਰੱਖ ਕੇ ਆਖਰ ਪਾਣੀ ਲੈ ਕੇ ਗਏ।
ਪਹਿਲੀ ਗੱਲ ਤਾਂ ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਪਾਣੀ ਦੀ, ਮੈਂ ਭਾਜਪਾ ਦਾ ਸਟੈਂਡ ਸਭ ਤੋਂ ਪਹਿਲਾਂ ਕਲੀਅਰ ਕਰਦੇ ਹਾਂ Punjab ਦਾ।
ਹੂੰ
ਸਾਡਾ ਸਟੈਂਡ ਆ ਕਿ ਅਸੀਂ Punjab ਦੇ ਹੱਕਾਂ ਨਾਲ ਖੜੇ ਹਾਂ। Punjab ਦੇ ਕੋਲ ਪਾਣੀ ਦੇਣ ਨੂੰ ਹੈ ਨਹੀਂ, ਅਸੀਂ ਬਰਾਬਰ ਸੰਘਰਸ਼ ਕਰਾਂਗੇ ਜੇ ਇਹੋ ਜਿਹੀ ਗੱਲ ਹੋਊਗੀ। ਪਰ ਇਹ ਜਿਹੜੀ ਗੌਰਮੈਂਟ ਆ, ਇਹ ਨਨ ਐਫੀਸ਼ੀਐਂਟ, ਇਨਐਫੀਸ਼ੀਐਂਟ ਜਿਹਨੂੰ ਆਪਾਂ ਕਹਿੰਦੇ ਹਾਂ, ਔਰ ਨਨ ਪਰਫਾਰਮਰ ਗੌਰਮੈਂਟ ਆ।
ਹੂੰ
ਪਰਫਾਰਮੈਂਸ ਨਹੀਂ ਹੈ ਇਹਨਾਂ ਦੀ। ਮੰਤਰੀ ਉਹੀ ਬਰਿੰਦਰ ਗੋਇਲ ਜਿਹਦਾ ਤੁਸੀਂ ਨਾਂ ਲਿਆ, ਭਲਾ ਮਾਨਸ ਕੀ ਕਹਿ ਰਿਹਾ?
ਹੂੰ
ਉਹ ਕਹਿੰਦਾ ਜੀ ਅਸੀਂ ਕਾਨੂੰਨੀ ਚਾਰਾਜੋਈ ਕਰਾਂਗੇ, ਸਲਾਹ ਲਵਾਂਗੇ। ਵੀ ਭਲਿਆ ਮਾਨਸ ਅੱਜ ਇਹ ਗੱਲ ਕਹਿ ਰਿਹਾ ਸੀ ਕਿ ਕਾਨੂੰਨ, ਉਹ ਗੱਲ ਤਾਂ ਸੁਣ ਲੈ ਯਾਰ, ਗੱਲ ਸੁਣ ਲੈ।
ਹੂੰ ਉਹ ਤਾਂ ਉਹਨਾਂ ਨੇ ਕਿਹਾ ਨਾ ਵੀ ਕਾਨੂੰਨੀ ਕਾਰਵਾਈ ਜਿਹੜੀ ਕਰਨੀ ਹੈ ਅੱਗੇ।
ਇਹ ਕਾਨੂੰਨੀ ਸਲਾਹ ਇਹ ਫੌਜ ਕਾਹਦੇ ਲਈ ਰੱਖੀ ਐਡਵੋਕੇਟ ਜਨਰਲਾਂ ਦੀ ਤੇ ਦੂਜੀ ਐਡੀਸ਼ਨਲ ਐਡਵੋਕੇਟ ਜਨਰਲ, ਕਰੋੜਾਂ ਰੁਪਇਆ ਉਹਨਾਂ ਨੂੰ ਪੇਮੈਂਟ ਕਾਹਦੀ ਕਰਦੇ ਆ? ਕਿਉਂ ਨਹੀਂ ਲਈ ਪਹਿਲਾਂ? ਅੱਜ ਤੈਨੂੰ ਕਿਉਂ ਯਾਦ ਆਇਆ? ਇਹ ਪਹਿਲਾਂ ਤਿਆਰੀ ਕਰਕੇ ਰੱਖਣੀ ਸੀ।
ਪਾਣੀ ਦਾ ਤਾਂ ਸਭ ਨੂੰ ਪਤਾ ਸੀ ਬਈ ਗੱਲ ਹੋਣੀ ਆ। ਔਰ ਦੂਜਾ ਪੀਣ ਵਾਲਾ ਪਾਣੀ, ਉਹਦੇ ਲਈ ਤਾਂ ਇਹ ਆ ਕਿ ਉਹਨਾਂ ਨੇ ਉਹਦਾ ਇਸ਼ੂ ਇਹੀ ਆ ਕਿ ਇਸ ਵੇਲੇ ਉਹ 8 MF ਪਾਣੀ ਜਿਹੜਾ ਉਹ ਮੰਗਦੇ ਆ, ਲੈ ਲਿਆ, ਤੇ ਉਹ ਦੁਬਾਰਾ ਜਦੋਂ ਹੁਣ ਪਾਣੀ ਦੀ ਬੜ੍ਹੋਤਰੀ ਹੋ ਜਾਣੀ ਆ ਮੌਨਸੂਨ 'ਚ, ਵਾਪਸ ਮਿਲ ਜਾਣਾ, ਠੀਕ ਹੈ, ਉਹਦੇ 'ਚ ਕੋਈ ਐਸੀ ਗੱਲ ਨਹੀਂ ਹੈ। ਪਰ ਜਿਹੜਾ Punjab ਦਾ ਪਾਣੀ ਆ ਉਹ ਜਿਸ ਜਿਸ ਤਰ੍ਹਾਂ ਜਾ ਰਿਹਾ, ਇਹ ਸਰਕਾਰੀ ਕੰਮ ਫਾਈਲਾਂ ਤੇ ਹੁੰਦੇ ਆ। ਕੇਜਰੀਵਾਲ ਦੀ ਆਦਤ ਆ, ਇਹ ਇਵੈਂਟ ਮੈਨੇਜਮੈਂਟ ਕਰਦੇ ਆ, ਪਰ ਭਗਵੰਤ ਮਾਨ ਤਾਂ ਬੱਚਾ ਉਹਨਾਂ ਦਾ, ਉਹਨਾਂ ਦੇ ਪਿੱਛੇ ਉਹੀ ਕੁਛ ਕਰਦਾ। ਸਟੇਜ ਪਰਫਾਰਮਰ ਪਹਿਲਾਂ ਵੀ ਸੀਗਾ, ਇਹ ਸਟੇਜ ਤੇ ਹੀ ਪਰਫਾਰਮੈਂਸ ਦਿੰਦਾ ਸੀ, ਉਹੀ ਹੁਣ ਭਾਸ਼ਣ ਦੇਣ ਲੱਗ ਜਾਂਦਾ। ਭਾਸ਼ਣ ਦੇ ਕੇ ਸਰਕਾਰਾਂ ਚੱਲਦੀਆਂ? ਸਰਕਾਰਾਂ ਫਾਈਲਾਂ ਤੇ ਚੱਲਦੀਆਂ, ਕਾਗਜ਼ਾਂ ਤੇ ਚੱਲਦੀਆਂ, ਕਾਨੂੰਨ ਸੰਮਤ ਚੱਲਦੀਆਂ, ਸਰਕਾਰਾਂ ਇਸ ਤਰ੍ਹਾਂ ਨਹੀਂ ਚੱਲਦੀਆਂ।
ਪਰ ਗਰੇਵਾਲ ਸਾਹਿਬ, ਜਿਹੜੇ ਉਹਨਾਂ ਨੇ ਕਾਗਜ਼ ਦਿਖਾਏ, ਕਾਗਜ਼ਾਂ ਨੂੰ ਲੈ ਕੇ ਵੀ ਉਹਨਾਂ ਨੇ ਸਪਸ਼ਟ ਕਰਿਆ, ਕਹਿੰਦੇ ਅਸੀਂ ਜਨਵਰੀ 24 ਤੋਂ ਲਗਾਤਾਰ ਲੱਗੇ ਹੋਏ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ 25 ਆ ਗਿਆ। ਕਹਿੰਦੇ ਵਾਰੀ-ਵਾਰੀ ਉਹਨਾਂ ਨੇ ਚਿੱਠੀਆਂ ਦਿਖਾਈਆਂ ਵਰਿੰਦਰ ਗੋਇਲ ਨੇ, ਕਹਿੰਦੇ ਅਸੀਂ ਸੈਂਟਰ ਨੂੰ ਵੀ ਸੀਸੀ ਕਰਦੇ ਰਹੇ ਹਾਂ ਤੇ ਹਰਿਆਣੇ ਨੂੰ ਵੀ ਕਿ ਤੁਹਾਡਾ ਪਾਣੀ ਜ਼ਿਆਦਾ ਵਰਤਿਆ ਜਾ ਰਿਹਾ, ਤੁਸੀਂ ਧਿਆਨ ਦਿਓ। ਤੇ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਮੀਟਿੰਗ ਨੂੰ ਲੈ ਕੇ ਜਿਵੇਂ ਤੁਸੀਂ ਕਿਹਾ ਵੀ ਜਿਹੜੀ ਸਲਾਹ ਪਹਿਲਾਂ ਲੈਣੀ ਚਾਹੀਦੀ ਸੀ, ਉਹ ਕਹਿੰਦੇ ਸਾਨੂੰ ਇੰਨਾ ਜ਼ਾਹਿਰ ਹੀ ਨਹੀਂ ਸੀ ਵੀ ਇਸ ਤਰ੍ਹਾਂ ਦੇ ਨਾਲ ਧੱਕਾ ਕਰ ਜੂਗੀ BJP।
BJP ਨੇ ਧੱਕਾ ਕੀਤਾ?
ਉਹ ਤਾਂ ਇਹੀ ਕਹਿੰਦੇ ਨੇ, ਕਹਿੰਦੇ ਕੇਂਦਰ ਨੇ ਧੱਕਾ ਕਰਾਇਆ।
ਪਹਿਲੀ ਗੱਲ ਤਾਂ ਇਹ ਆ, ਇਹ ਜਦੋਂ ਇਹਨਾਂ ਕੋਲੋਂ ਅਫਸਰ ਮੰਗੇ ਜਾਂਦੇ ਆ, ਜੋ ਕੋਟਾ Punjab ਦਾ PBMB ਜਿਹੜਾ ਬੋਰਡ ਆ, ਇਹ ਬੋਰਡ ਆ ਇੱਕ, ਇਹਦੇ 'ਚ ਹਰਿਆਣਾ ਦੇ ਵੀ ਅਫਸਰ ਨੇ, ਰਾਜਸਥਾਨ ਤੋਂ ਵੀ ਹੈ, ਔਰ ਸਟੇਕ ਹੋਲਡਰ ਵੀ ਇਹੀ ਨੇ, Punjab ਵੀ ਹੈ, ਠੀਕ ਹੈ, Punjab ਤੋਂ ਵੀ ਜਾਂਦੇ ਆ। ਇਹ ਪੈਨਲ ਦਿੰਦੇ ਹੀ ਨਹੀਂ। ਕਿਉਂ ਨਹੀਂ ਦਿੰਦੇ? ਦੇਰ ਨਾਲ ਦਿੰਦੇ ਆ, ਫਿਰ ਇੱਕ ਇੱਕ ਦਾ ਪੈਨਲ ਭੇਜ ਦਿੰਦੇ ਆ ਜਦੋਂ ਤਿੰਨ ਤਿੰਨ ਦਾ ਮੰਗਿਆ ਜਾਂਦਾ। ਤੇ ਇਹ ਆਪਦੀ ਗੱਲ ਤਾਂ ਦੱਸਦੇ ਨਹੀਂ ਕੋਈ। ਇਹ ਸਾਰੀਆਂ ਗੱਲਾਂ ਸਮਝਣ ਵਾਲੀਆਂ ਨੇ। ਔਰ ਇਹ ਜਿਹੜੀ ਸਰਕਾਰ ਆ, ਇਹ ਤਾਂ ਹੁਣ ਰਹਿ ਗਏ 1.75 ਸਾਲ, ਇਹ ਕਿਸ ਤਰ੍ਹਾਂ ਕੱਢਣੇ ਆ Punjab ਨੇ, ਇਹ ਸੋਚਣ ਵਾਲੀ ਗੱਲ ਹੈ ਇਸ ਵੇਲੇ। ਔਰ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਠੀਕ ਨਹੀਂ ਹੈ। ਔਰ ਇਸ ਤਰ੍ਹਾਂ ਕੌਣ ਪਾਣੀ ਲੈ ਲੂ Punjab ਦਾ ਜ਼ਿਆਦਾ?
ਪਰ ਉਹ ਕਹਿੰਦੇ ਜੀ ਜਿਹੜੇ ਪਾਣੀ ਦਾ ਜ਼ਿਕਰ ਤੁਸੀਂ ਕਰਿਆ ਵੀ 800 8500 ਜਿਹੜਾ ਕਿਊਸਿਕ ਪਾਣੀ ਉਹਨਾਂ ਨੇ ਮੰਗਿਆ, ਉਹਦੇ ਚੋਂ ਕਹਿੰਦੇ 4000 ਤਾਂ ਆਲਰੇਡੀ ਪਹਿਲਾਂ ਜਾ ਰਿਹਾ ਹੈ। ਕਹਿੰਦੇ ਪਰ ਜੇਕਰ ਪੀਣ ਵਾਲੇ ਪਾਣੀ ਦੀ ਵੀ ਗੱਲ ਕਰੀਏ ਤਾਂ ਉਹ 1750 ਕਿਊਸਿਕ ਪਾਣੀ ਬਣਦਾ ਹੈ। ਉਹਦੇ ਬਾਵਜੂਦ ਕਹਿੰਦੇ 4000 ਕਿਊਸਿਕ ਪਾਣੀ ਨੂੰ ਲੈ ਕੇ ਅਸੀਂ ਕੋਈ ਸਾਡਾ ਕਿੰਤੂ ਪਰੰਤੂ ਨਹੀਂ, ਪਰ ਕਹਿੰਦੇ 8500 ਕਿਊਸਿਕ ਪਾਣੀ ਜੇਕਰ ਉਹ ਖੇਤੀਬਾੜੀ ਵਾਸਤੇ ਮੰਗਣਗੇ ਤਾਂ Punjab ਦੀ ਖੇਤੀਬਾੜੀ ਕਿੱਥੇ ਜਾਊਗੀ?
ਬਈ ਉਹ ਤਾਂ ਅਸੀਂ ਵੀ ਕਹਿੰਦੇ ਆ, ਕਹਿੰਦੇ ਤਾਂ ਹੁਣ ਤੱਕ ਐਕਸ਼ਨ ਕਿਉਂ ਨਹੀਂ ਲਿਆ, ਕਾਰਵਾਈ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਹੁਣ ਤੱਕ ਫਾਈਲਾਂ ਤਿਆਰ ਕਰਕੇ ਰੱਖੀਆਂ? ਠੀਕ ਹੈ ਨਾ? ਨਾਲੇ ਵਰਿੰਦਰ ਗੋਇਲ ਵੀ ਜਿਹੜੇ ਇਹਨਾਂ ਦੇ ਮਿਨਿਸਟਰ ਵੀ ਨੇ ਨਾ, ਤੁਸੀਂ ਇਹ ਦੇਖੋ ਬਈ ਮੰਤਰੀ ਨੂੰ ਵਿਭਾਗ ਮਿਲ ਜੇ, ਵਿਭਾਗ ਜਿਹੜੇ ਮੰਤਰੀ ਨੂੰ ਮਿਲਦਾ ਨਾ, ਚਾਹੇ ਦੋ ਮਿਲਣ ਚਾਹੇ ਤਿੰਨ ਮਿਲਣ, ਉਸੇ ਵੇਲੇ ਜਾਂ ਦੂਸਰੇ ਦਿਨ ਉਹਦਾ ਚਾਰਜ ਲੈਂਦੇ ਆ, ਆਫਿਸ 'ਚ ਜਾਂਦੇ ਆ, ਫਾਈਲਾਂ ਸਾਈਨ ਕਰਦੇ ਆ, ਚਾਰਜ ਲੈ ਲੈਂਦੇ ਆ, ਅਫੀਸ਼ੀਅਲਸ ਨਾਲ ਮੀਟਿੰਗ ਕਰਦੇ ਆ। ਬਈ ਸਾਲ ਡੇਢ ਸਾਲ ਮੰਤਰੀ ਨੂੰ ਪਤਾ ਨਹੀਂ ਲੱਗਿਆ ਕਿ ਮੇਰਾ ਵਿਭਾਗ ਐਗਜ਼ਿਸਟ ਹੀ ਨਹੀਂ ਕਰਦਾ, ਉਹ ਟਮਾਟਰ ਹੀ ਲੱਭਦਾ ਰਹਿ ਗਿਆ ਵਿਚਾਰਾ। ਤੇ
ਕੁਲਦੀਪ ਧਾਲੀਵਾਲ ਦੀ ਗੱਲ ਕਰਦੇ ਹੋ।
ਇਸ ਤਰ੍ਹਾਂ ਦੇ ਮੰਤਰੀ ਨੇ ਇਹਨਾਂ ਕੋਲ।
ਪਰ ਵਰਿੰਦਰ ਗੋਇਲ ਤਾਂ ਖੁਦ ਜੇ ਕਹੀਏ ਜੀ ਇੱਕ ਤਰ੍ਹਾਂ ਦੇ ਨਾਲ ਲਾਅ ਅਫਸਰ ਨੇ, ਐਡਵੋਕੇਟ ਨੇ।
ਐਡਵੋਕੇਟ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕਿੱਦਾਂ ਦੇ ਬਣਦੇ ਆ, ਪੜ੍ਹਾਈ ਕਿੱਦਾਂ ਦੀ ਹੈ, ਉਹ ਛੱਡੋ ਤੁਸੀਂ ਉਹਨਾਂ ਗੱਲਾਂ ਨੂੰ।
ਪਰ ਗਰੇਵਾਲ ਸਾਹਿਬ, ਹੁਣ ਗੱਲ ਇਹ ਹੈ ਵੀ ਆਲ ਪਾਰਟੀ ਮੀਟਿੰਗ ਦੀ ਤੇ ਵਿਧਾਨ ਸਭਾ ਸੈਸ਼ਨ ਦੀ, ਉਹਦੇ 'ਚ ਕਹਿੰਦੇ ਵੀ ਤੁਸੀਂ ਹੁਣ Punjab ਦੇ ਹੱਕ 'ਚ ਨਿਤਰੋਗੇ ਪਾਣੀ ਦੇ ਰੱਖਿਆ ਵਾਸਤੇ ਜਾਂ ਕਿਤੇ ਨਾ ਕਿਤੇ ਤੇ ਕਿੰਤੂ ਪਰੰਤੂ ਕਰੋਗੇ? ਉਹ ਕਹਿੰਦੇ ਹਾਂ ਜਾਂ ਨਾ ਕਿਤੇ ਨਾ ਕਿਤੇ ਹੁਣ ਸਾਬਤ ਹੋਊਗੀ।
ਅਸੀਂ ਤਾਂ Punjab ਦੇ ਹੱਕਾਂ ਨਾਲ ਖੜ੍ਹੇ ਹਾਂ। ਇਹਨੇ ਅੱਜ ਤੱਕ ਪਹਿਲਾਂ ਜਦੋਂ ਇਹਨਾਂ ਨੂੰ ਇਹ ਸੀ, ਕਿਉਂ ਨਹੀਂ ਮੁੱਖ ਮੰਤਰੀ ਨੇ ਆਲ ਪਾਰਟੀ ਮੀਟਿੰਗ ਬੁਲਾਈ, ਕਿਉਂ ਨਹੀਂ ਬਰੀਫ ਕੀਤਾ ਸਾਨੂੰ? ਕਦੇ ਉਹਨੇ ਕਿਹਾ BJP ਨੂੰ ਬਈ ਭਾਈ ਸਾਡੀ ਆਹ ਮਦਦ ਸਾਨੂੰ ਚਾਹੀਦੀ ਹੈ Punjab ਦੇ ਲਈ? ਹੈਂ, ਇਹ ਕੋਈ ਘਰ ਬੈਠਿਆਂ ਨੂੰ ਸੁਪਨਾ ਆਉਂਦਾ ਕਿਸੇ ਨੂੰ? ਕਿਸੇ ਨਾਲ ਗੱਲ ਤਾਂ ਕਰਦੇ ਨਹੀਂ ਰਿਸਪੈਕਟ ਨਾਲ। ਉਹ ਜਿਹੜਾ Punjab ਦਾ LOP ਆ, ਤੇ ਉਹ ਤਾਂ ਅਗਰ ਕੋਈ ਗੱਲ ਬੋਲ ਵੀ ਦਿੱਤੀ ਤੇ ਉਹਦੇ ਨਾਲ ਆਪ ਬੁਲਾ ਕੇ ਗੱਲ ਕਰਨੀ ਚਾਹੀਦੀ ਸੀ। ਉਹਨੂੰ ਰੋਜ਼ ਥਾਣੇ ਬੁਲਾ ਲੈਂਦੇ ਆ, ਰੋਜ਼ ਥਾਣੇ ਬੁਲਾ ਲੈਂਦੇ ਆ। ਬੰਬ ਦੱਸ ਕਿੱਥੇ ਆ, ਉਹ ਬੰਬ ਬਣਾਉਂਦਾ। ਇੱਦਾਂ ਸਰਕਾਰਾਂ ਚੱਲਦੀਆਂ ਨੇ। ਕੱਲ੍ਹ ਨੂੰ ਇਹਨਾਂ ਨੇ ਸਰਕਾਰ ਚੋਂ ਬਾਹਰ ਨਹੀਂ ਜਾਣਾ, ਹੈਂ, ਦੂਜਿਆਂ ਦਾ ਸਾਹਮਣਾ ਨਹੀਂ ਕਰਨਾ, ਇਹ ਕੋਈ ਤਰੀਕਾ ਹੁੰਦਾ? ਅਨਪਾਰਲੀਮੈਂਟਰੀ ਲੈਂਗੁਏਜ ਬੋਲਣੀ ਹੈ।
ਇਹ 'ਚ ਸਰ ਹੁਣ ਸਿੱਧਾ ਡਿਸੀਜਨ ਹੈ ਵੀ ਇਸ ਮਸਲੇ ਨੂੰ ਲੈ ਕੇ ਜਿਹੜਾ ਸੈਸ਼ਨ ਹੋਊਗਾ ਜਾਂ ਆਲ ਪਾਰਟੀ ਮੀਟਿੰਗ ਹੋਊਗੀ, ਉਹਦੇ ਵਿੱਚ Punjab ਦੇ ਪਾਣੀ ਨੂੰ ਲੈ ਕੇ ਤੁਸੀਂ ਹਰਿਆਣੇ ਦਾ ਸਾਥ ਨਹੀਂ ਦੋਗੇ, ਭਾਵੇਂ BJP ਦੀ ਸਰਕਾਰ ਹੈ।
ਅਰੇ ਬਈ ਅਸੀਂ ਤਾਂ Punjab ਦੇ ਹੱਕਾਂ ਲਈ ਖੜ੍ਹੇ ਹਾਂ। Punjab 'ਚ ਅਗਲੀ ਸਰਕਾਰ ਬਣਾਉਣੀ ਆ BJP ਨੇ, ਔਰ ਇਹਨਾਂ ਤੋਂ ਨਹੀਂ ਹਿੱਤਾਂ ਦੀ ਰਾਖੀ ਹੋਣੀ, ਅਸੀਂ ਕਰਾਂਗੇ। ਠੀਕ ਹੈ, ਇਹ Punjab ਦੇ ਹਿੱਤਾਂ ਲਈ ਨੇ ਕੋਈ? ਇਹ ਤਾਂ ਕੇਜਰੀਵਾਲ ਦੇ ਹਿੱਤ ਦੇਖਦੇ ਆ ਕਿ ਕਿਵੇਂ ਸਰਕਾਰ ਕਿਤੇ ਬਣਾਉਣੀ ਆ, ਕਿਸ ਤਰ੍ਹਾਂ ਕੀ ਕਰਨਾ, BJP ਨੂੰ ਬਦਨਾਮ ਕਿੱਦਾਂ ਕਰਨਾ ਆ, BJP ਦੇ ਖਿਲਾਫ ਅਸੀਂ ਮੁਜ਼ਾਹਰੇ ਕਰਾਂਗੇ, ਅਸੀਂ ਆਹ ਕਰਾਂਗੇ। ਅਰੇ ਮੁਜ਼ਾਹਰਿਆਂ ਵਾਲੀ ਗੱਲ ਆ, ਇਹ ਤਾਂ ਕਾਗਜ਼ਾਂ ਦੀ ਲੜਾਈ ਆ, ਉਹ ਤਿਆਰ ਕਰੋ।
ਉਹ ਕਹਿੰਦੇ ਅੱਜ ਵੀ ਸਾਰਾ ਦਿਨ ਹੋਏ ਨੇ ਤੇ ਆਉਂਦੇ ਦਿਨਾਂ 'ਚ ਵੀ ਇਸੇ ਤਰ੍ਹਾਂ ਦੇ ਨਾਲ ਸੜਕਾਂ ਤੇ ਰੋਸ ਕਰਾਂਗੇ BJP ਲਈ।
ਉਹਨਾਂ ਨੇ ਤਾਂ ਜੋ ਕਰਨਾ ਕਰਨ, ਉਹਨਾਂ ਦੇ ਕਰਨ ਦਾ ਲੋਕਾਂ ਤੇ ਜ਼ੀਰੋ ਅਸਰ ਹੈ, ਕੋਈ ਅਸਰ ਨਹੀਂ ਹੈ। ਠੀਕ ਹੈ, ਫਿਰ ਇਹਦੇ ਨਾਲ BJP ਤੋਂ, Punjab BJP ਤੋਂ ਕੀ ਮਦਦ ਲੈਣਗੇ ਜਦੋਂ ਇਹੋ ਜਿਹਾ ਕੋਈ ਕਰਦੇ ਫਿਰਨਗੇ? ਹੈਂ, ਅਸੀਂ ਸਾਈਨ ਕਰਕੇ ਦੇਣਾ।
ਔਰ ਇਹ ਤਾਂ ਇਵੈਂਟ ਮੈਨੇਜਮੈਂਟ ਕਰਦੇ ਆ ਹਰ ਕੰਮ ਤੇ। ਪਹੁੰਚ ਗਿਆ ਅੱਜ ਨੰਗਲ ਜਾ ਕੇ ਕੁਛ ਹੋਣਾ ਸੀ ਹੈਂ? ਕੀ ਨੇ ਇਹ BBMB ਦੇ ਬੋਰਡ ਦਾ ਚੀਫ ਆ ਕੋਈ ਭਗਵੰਤ ਮਾਨ, ਜਿਹੜੇ ਉੱਥੇ ਸ਼੍ਰੀਮਾਨ ਜੀ ਪਹੁੰਚ ਗਏ ਔਰ ਸ਼ੋਰ ਸ਼ਰਾਬਾ ਕਰ ਰਹੇ ਆ, ਮੀਡੀਆ ਇਕੱਠਾ ਕਰ ਰਹੇ ਆ। ਅਰੇ ਉਹੀ ਕੋਈ ਮੀਟਿੰਗ ਕਰੋ, ਕੋਈ ਸਟ੍ਰੈਟਜੀ ਬਣਾਓ, ਇਹ ਕੋਈ ਤਰੀਕਾ?
ਅੱਜ ਮੀਟਿੰਗ ਕਰੀ ਉਹਨਾਂ ਨੇ ਸ਼ਾਮ ਨੂੰ, ਅਰਵਿੰਦ ਕੇਜਰੀਵਾਲ ਨੇ, ਮਨੀਸ਼ ਸਿਸੋਦੀਆ ਨੇ, ਮੁੱਖ ਮੰਤਰੀ ਨੇ, ਸਾਰੇ MLA ਤੇ ਮੰਤਰੀ ਬੁਲਾਏ।
ਸਰਕਾਰ ਤਾਂ ਉਹੀ ਚਲਾ ਰਹੇ ਨਾ, ਉਹਨਾਂ ਨੂੰ Punjab ਦੇ ਖੇਤਾਂ ਨਾਲ ਕੀ ਮਤਲਬ, ਉਹਨਾਂ ਨੂੰ Punjab ਦੇ ਪਾਣੀਆਂ ਨਾਲ ਕੀ ਮਤਲਬ, ਉਹਨਾਂ ਨੇ Punjab ਤੋਂ ਕੀ ਲੈਣਾ? ਕੇਜਰੀਵਾਲ ਤੇ ਸਿਸੋਦੀਆ ਹੀ ਰਾਖੀ ਕਰਨਗੇ। ਇਹ CM ਦੀ ਅਕਲ ਆ। CM ਇਹ ਆ ਜਾਂ ਉਹ ਨੇ? ਇਹ ਤਰੀਕਾ ਗਲਤ ਹੈ ਇਹਨਾਂ ਦਾ।
ਖੈਰ, BJP ਨੇ ਇੱਕ ਗੱਲ ਤਾਂ ਸਪਸ਼ਟ ਕੀਤੀ ਹੈ ਕਿ Punjab ਦੇ ਪਾਣੀ ਨੂੰ ਲੈ ਕੇ ਤਾਂ ਅਸੀਂ ਵੀ ਕਦੇ ਵੀ ਚਾਹੇ ਹਰਿਆਣਾ ਚਾਹੇ ਹੋਰ ਕੋਈ ਸੂਬਾ ਕਿਸੇ ਦੇ ਪੱਖ 'ਚ ਨਹੀਂ ਪੂਰਾਂਗੇ। ਪਰ ਅੱਜ ਤੋਂ ਪਹਿਲਾਂ ਕਹਿੰਦੇ ਇਸ ਮਸਲੇ ਨੂੰ ਲੈ ਕੇ ਜਿਹੜੀਆਂ ਮੀਟਿੰਗਾਂ ਪਹਿਲਾਂ ਹੋਣੀਆਂ ਚਾਹੀਦੀਆਂ ਸੀਗੀਆਂ ਤੇ BJP ਤੋਂ ਜੇਕਰ ਮਦਦ ਚਾਹੁੰਦੇ ਸੀ ਜਾਂ ਬਾਕੀ ਪਾਰਟੀਆਂ ਚਾਹੁੰਦੇ ਸੀ ਤਾਂ ਪਹਿਲਾਂ ਆਗਾਹ ਕੀਤਾ ਜਾਣਾ ਚਾਹੀਦਾ ਸੀਗਾ। ਹਾਲਾਂਕਿ ਹੁਣ ਆਲ ਪਾਰਟੀ ਮੀਟਿੰਗ ਦੇ ਵਿੱਚ BJP ਵੀ ਹਿੱਸਾ ਬਣੂਗੀ ਤੇ ਦੂਜੇ ਪਾਸੇ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਵੀ BJP ਦਾ ਵੋਟ ਹੈ ਜਿਹੜਾ ਉਹ Punjab ਦੇ ਹੱਕ ਦੇ ਪਾਣੀ ਦੇ ਵਿੱਚ ਜਾਊਗਾ। ਤੇ ਨਾਲ ਨਾਲ ਇਹ ਵੀ ਆ ਕਿ ਪਾਣੀ ਨੂੰ ਬਚਾਉਣ ਵਾਸਤੇ ਕਹਿੰਦੇ ਸਾਡੀ ਹਰ ਇੱਕ ਕੋਸ਼ਿਸ਼ ਆ, ਪਰ ਜਿਹੜੀ ਗੱਲ ਕਾਗਜ਼ਾਂ ਤੇ ਹੋਣੀ ਚਾਹੀਦੀ ਆ ਉਹ ਸੜਕਾਂ ਤੇ ਰੋਸ ਪ੍ਰਦਰਸ਼ਨ ਕਰਕੇ ਜਾਂ ਫਿਰ ਹੰਗਾਮੇ ਨਾਲ ਨਹੀਂ ਹੋ ਸਕਦੀ। BJP ਨੇ ਸਟੈਂਡ ਆਪਦਾ ਕਲੀਅਰ ਕਰਤਾ ਕਿ Punjab ਦੇ ਪਾਣੀ ਦੇ ਹੱਕ ਦੇ ਵਿੱਚ ਅਸੀਂ ਹਰ ਇੱਕ ਫੈਸਲੇ ਦੇ ਸਰਕਾਰ ਦੇ ਨਾਲ ਆ ਜਾਂ ਕਹੀਏ ਕਿ Punjab ਦੇ ਨਾਲ ਆ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.